ਅੱਜ ਦੀ ਸਾਡੀ ਪ੍ਰੈਸ ਕਾਨਫਰੰਸ ਹੈਗੀ ਹੈ ਜੀ, ਇਹ ਇਸ ਸੰਦਰਭ 'ਚ ਰੱਖੀ ਗਈ ਹੈਗੀ ਹੈ ਕਿ ਖਰੜ ਏਰੀਏ 'ਚ ਇੱਕ ਪਿੰਡ ਪੈਂਦਾ ਹੈ ਤੋਲੇ ਮਾਜਰਾ। ਇੱਥੇ 3-4 ਅਗਸਤ ਦੀ ਦਰਮਿਆਨੀ ਰਾਤ ਨੂੰ ਤਕਰੀਬਨ 2:30 ਵਜੇ ਇੱਕ ਘਰ ਦੇ ਉੱਪਰ 8 ਤੋਂ 9 ਰਾਊਂਡ ਜਿਹੜੇ ਆ ਫਾਇਰ ਕੀਤੇ ਗਏ ਸੀ, ਜਿਹੜੇ ਉਹਨਾਂ ਦੇ ਘਰ ਤੇ ਵੀ ਲੱਗੇ, ਉਹਨਾਂ ਦੇ ਗੇਟ, ਇੱਕ ਗੱਡੀ ਫੋਰਚੂਨਰ ਖੜੀ ਸੀ, ਉਹਦੇ 'ਚ ਵੀ ਫਾਇਰ ਲੱਗੇ ਸੀਗੇ। ਇਹਦੇ 'ਚ ਜਿਹੜਾ ਬੇਸਿਕਲੀ ਇਹ ਘਰ ਸੀਗਾ, ਇਹ ਸੰਦੀਪ ਸਿੰਘ ਸਿੱਧੂ ਨਾਮ ਦੇ ਵਿਅਕਤੀ ਦਾ ਹੈਗਾ ਜੀ, ਜਿਨ੍ਹਾਂ ਦੇ ਇੱਕ ਪ੍ਰੋਡਕਸ਼ਨ ਕੰਪਨੀ ਹੈਗੀ ਆ ਫਾਈਵ ਰਿਵਰਸ ਨਾਮ ਕਰਕੇ। ਇਹ ਬੇਸਿਕਲੀ ਕੈਨੇਡਾ ਬੇਸਡ ਹੈਗੀ, ਇਹਨਾਂ ਦਾ ਪਾਰਟਨਰ ਜਿਹੜਾ ਹੈਗਾ ਉਹ ਵੀ ਕੈਨੇਡਾ 'ਚ ਰਹਿੰਦਾ। ਤਾਂ ਇਹਦੇ 'ਚ ਜਿਹੜੀ ਜਦੋਂ ਤਹਿਕੀਕਾਤ ਸ਼ੁਰੂ ਕੀਤੀ ਗਈ, ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਲੱਭਣਾ ਸ਼ੁਰੂ ਕੀਤਾ ਕਿ ਕਿਹਨਾਂ ਨੇ ਇਹ ਕਰਵਾਈ ਹੈ, ਤਾਂ ਚਾਰ ਇੱਕ ਛੋਟਾ ਹਾਥੀ ਜਿਹੜਾ ਫਿਗਰ ਹੋਇਆ ਆਂਦਾ ਹੋਇਆ। ਪੂਰੀ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਇਹਨਾਂ ਨੂੰ ਟਰੇਸ ਕਰਦੇ ਰਹੇ। ਜਦੋਂ ਅਲਟੀਮੇਟਲੀ ਇਹ ਬੰਦੇ ਮਿਲੇ, ਚਾਰ ਐਕਚੁਅਲੀ ਬੰਦੇ ਇਹ ਜਿਹੜੇ ਸੀਗੇ ਆਏ ਸੀਗੇ। ਇੱਕ ਬੰਦਾ ਇਹਨਾਂ 'ਚ ਹੈਗਾ ਜੀ ਸੁਖਮਨਦੀਪ ਸਿੰਘ, ਸਰੂਪ ਸਿੰਘ, ਇੱਕ ਅਭਿਸ਼ੇਕ ਤੇ ਇੱਕ ਪ੍ਰਭਜੀਤ ਸਿੰਘ। ਇਹ ਚਾਰੋਂ ਬੰਦੇ ਮਾਝੇ ਏਰੀਏ ਦੇ ਮਜੀਠੇ, ਆਪਣਾ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਨੇ ਜੀ। ਇਹਨਾਂ ਦਾ ਜਿਹੜਾ ਇੱਕ ਮੇਨ ਹੈਂਡਲਰ ਹੈਗਾ ਬੰਦਾ, ਏਕਮ ਸੰਧੂ ਨਾਮ ਦਾ ਬੰਦਾ ਹੈ। ਇਹਦਾ ਪਿੰਡ ਪੰਡੌਰੀ ਵੜੈਚ ਹੈ ਮਜੀਠੇ ਦਾ ਤੇ ਹਾਲ ਇਹ ਫਰਾਂਸ 'ਚ ਰਹਿੰਦਾ ਹੈਗਾ। ਇਹਦੀ ਇੱਕ ਦੋਸਤੀ ਸੀ ਇਸ ਮੁੰਡੇ ਨਾਲ, ਸੁਖਮਨਦੀਪ ਨਾਲ। ਇਹਨੇ ਅੱਗੇ ਹੋ ਕੇ ਇਹਨਾਂ ਨਾਲ ਇੱਕ ਮੋਡਿਊਲ ਤਿਆਰ ਕੀਤਾ ਵੀ ਆਪਾਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਡਕਸ਼ਨ ਕੰਪਨੀਜ਼ ਵਾਲੇ ਹੈਗੇ ਆ ਜਾਂ ਜਿਹੜੇ ਇੱਕ ਜਿਨ੍ਹਾਂ ਦੇ OTT platforms ਤੇ ਕੰਮ ਹੈਗਾ, ਯੂਟਿਊਬਰ ਨੇ, ਵੀ ਆਪਾਂ ਉਹਦੇ ਘਰੇ ਪਹਿਲਾਂ ਇੱਕ ਵਾਰੀ fir+ing ਕਰਵਾ ਕੇ ਤੇ ਫਿਰ ਇਹਨਾਂ ਦਾ ਆਪਣਾ ਨਾਮ ਬਣੂਗਾ, ਫਿਰ ਆਪਾਂ ਇਹਨਾਂ ਤੋਂ ਐਕਸਟੋਰਸ਼ਨ ਮੰਗਾਂਗੇ। ਤਾਂ ਉਸ ਮਕਸਦ ਦੇ ਨਾਲ ਇਹ ਇੱਕ fir+ing ਜਿਹੜੀ ਹੈ ਇੱਥੇ ਕੀਤੀ ਗਈ ਸੀ। ਇਹਨਾਂ ਕੋਲੋਂ ਇੱਕ ਸਾਨੂੰ 30 ਬੋਰ ਦਾ ਵੈਪਨ ਤੇ 4 ਰੌਂਦ ਮਿਲੇ ਹੈਗੇ ਆ। ਇਹ ਪਿਸਟਲ ਦੀ ਜਿਹੜੀ ਇਹ ਵੀ ਏਕਮ ਸੰਧੂ ਨੇ ਇੱਕ ਪੁਆਇੰਟ ਦੇ ਉੱਪਰ ਰਖਾਇਆ ਸੀਗਾ, ਅੰਮ੍ਰਿਤਸਰ ਦੇ ਕਿਸੇ ਪੁਆਇੰਟ 'ਚ ਵੀ ਇੱਥੇ ਪਿਆ ਸੀਗਾ, ਤੇ ਉੱਥੋਂ ਜਾ ਕੇ ਇਹਨਾਂ ਨੂੰ ਲੋਕੇਸ਼ਨ ਦਿੱਤੀ ਗਈ ਤੇ ਇਹਨਾਂ ਨੇ ਜਾ ਕੇ ਪਿਸਟਲ ਚੱਕ ਕੇ ਲੈ ਕੇ ਗਏ। ਜਦੋਂ ਇੱਥੇ fir+ing ਕਰਨ ਵੀ ਆਏ ਰਾਤ ਨੂੰ, ਇਹ ਆਉਂਦੇ ਨੇ ਇੱਥੇ ਤੇ ਆਪਣਾ ਜਿਹੜਾ ਇਹ ਟੈਂਪੂ ਸੀਗਾ ਛੋਟਾ ਹਾਥੀ, ਇਹਨੂੰ ਇਹਨਾਂ ਨੇ ਥੋੜੀ ਦੂਰ ਲਾ ਲਿਆ ਸੀ ਮੌਕੇ ਤੋਂ, ਤੇ ਦੋ ਬੰਦੇ ਸਰੂਪ ਸਿੰਘ ਤੇ ਅਭਿਸ਼ੇਕ, ਇਹ ਦੋਨੋਂ ਪੈਦਲ ਆਏ ਤੇ ਪੈਦਲ ਆ ਕੇ ਇਹਨਾਂ ਨੇ ਜਿਹੜਾ ਇਹ ਸਰੂਪ ਸਿੰਘ ਹੈਗਾ, ਇਹ ਮੇਨ ਸ਼ੂਟਰ ਹੈ ਜੀ, ਇਹਨੇ ਇਸ ਘਰ ਤੇ ਜਿਹੜੀ ਹੈਗੀ ਹੈ fir+ing ਕੀਤੀ ਸੀਗੀ ਤੇ ਉੱਥੇ ਤਕਰੀਬਨ ਸਾਨੂੰ ਮੌਕੇ ਤੋਂ 7 ਖੋਲ ਇਹਨਾਂ ਤੋਂ ਬਰਾਮਦ ਹੋਏ ਸੀਗੇ ਉਸ ਟਾਈਮ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਇਆ ਸਰ ਕੁਝ, ਇਹ ਜਿਹੜੇ ਵੀ ਅਕਿਊਜ਼ ਨੇ, ਇਹਨਾਂ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ, ਕਿਉਂਕਿ ਅੰਮ੍ਰਿਤਸਰ ਤੋਂ ਆ ਕੇ?
ਇਹ ਜੀ ਨਹੀਂ ਜੀ, ਨਹੀਂ, ਹਾਲੇ ਇਹਨਾਂ ਦੀ ਇੰਨੀ ਸਾਨੂੰ ਕ੍ਰਿਮੀਨਲ ਬੈਕਗ੍ਰਾਉਂਡ ਦਾ ਹੀ ਅਸੀਂ ਪਤਾ ਕਰ ਰਹੇ ਹਾਂ ਜੀ। ਕੋਈ ਜ਼ਿਆਦਾ ਹਾਲੇ ਇੰਨੇ ਮਤਲਬ ਗਰੀਬ ਟਾਈਪ ਬੰਦੇ ਨੇ, ਨਸ਼ੇ ਦੇ ਵੀ ਆਦੀ ਨੇ, ਤੇ ਇਹਨਾਂ ਨੂੰ ਉਹਦੇ ਲਈ ਜਿਹੜੇ ਪੈਸੇ ਚਾਹੀਦੇ ਸੀ, ਇਹਨਾਂ ਨੂੰ ਇਹ ਪ੍ਰੋਮਿਸ ਕੀਤਾ ਗਿਆ ਸੀਗਾ ਵੀ ਇਹ ਪੈਸੇ ਦੇਵੇਗਾ ਏਕਮ ਸੰਧੂ ਤੇ ਇਹ ਅੱਗੇ।
ਕਿੰਨੇ ਪੈਸੇ ਦੀ ਡਿਮਾਂਡ ਕੀਤੀ ਸੀ ਸਰ?
ਜਿਹੜਾ ਇਹਨਾਂ ਦਾ ਕਿੰਗ ਪਿੰਨ ਹੈ ਜੀ, ਕਿੰਗ ਪਿੰਨ
ਡਿਮਾਂਡ ਕਿੰਨੇ ਵਜੇ ਕੀਤੀ ਸੀਗੀ ਤੇ ਰੈਕੀ ਵੀ ਜਿਹੜੀ ਹੈਗੀ, ਤੁਸੀਂ ਕਿਹਾ ਰੈਕੀ ਵੀ ਕੀਤੀ ਗਈ ਪਹਿਲਾਂ ਇਹਨਾਂ ਦੀ?
ਜੀ, ਰੈਕੀ ਇਹਨਾਂ ਦੀ ਪਹਿਲਾਂ ਜਿਹੜਾ ਪ੍ਰਭਜੀਤ ਨਾਮ ਦਾ ਮੁੰਡਾ ਹੈ, ਉਹ ਰੈਕੀ ਕਰਕੇ ਗਿਆ ਸੀ ਜੀ ਇਹਨਾਂ ਚੋਂ, ਤੇ ਇਹਨਾਂ ਨੇ ਹਾਲੇ ਤੱਕ ਡਿਮਾਂਡ ਨਹੀਂ ਰੇਜ਼ ਕੀਤੀ ਸੀ। ਇਹਨਾਂ ਨੂੰ ਇਹ ਸੀਗਾ ਵੀ ਪਹਿਲਾਂ ਅਸੀਂ ਇੱਕ ਵਾਰੀ ਸ਼ੂਟ ਆਊਟ ਕਰਾ ਦਈਏ ਵੀ ਕੋਈ ਫਿਰ ਸਾਨੂੰ ਸੀਰੀਅਸਲੀ ਲਊਗਾ ਬੰਦਾ ਜਿਹਨੇ ਪੇਮੈਂਟ ਲੈਣੀ ਹੈ।
ਸਰ, ਜਿਨ੍ਹਾਂ ਦੀ ਕੰਪਨੀਆਂ ਤੇ ਜਿਹੜਾ ਕਿੰਗ ਪਿੰਨ ਹੈ, ਇਹ ਆਪਸ ਦੇ ਵਿੱਚ ਦੋਸਤ ਸੀਗੇ ਪਹਿਲਾਂ ਕਿ ਵੈਸੇ ਹੀ ਜਾਣ ਪਛਾਣ ਹੋਈ ਹੈ ਜੀ?
ਨਹੀਂ, ਜਾਣ ਪਛਾਣ ਤਾਂ ਕੋਈ ਨਹੀਂ ਜੀ। ਉਹਨੂੰ ਪਤਾ ਵੀ ਇਹਨਾਂ ਦੀ ਇੱਕ ਕੰਪਨੀ ਹੈਗੀ ਹੈ ਫਾਈਵ ਰਿਵਰਸ ਨਾਮ ਦੀ, ਤਾਂ ਉਹਨੇ ਆਪਣਾ ਇਸ ਕ੍ਰੀਏਟ ਕਰਨ ਲਈ ਹੁਣ ਵੀ ਇੱਕ ਨਵਾਂ ਮੋਡਿਊਲ ਤਿਆਰ ਕੀਤਾ ਸੀਗਾ ਇਹ ਏਕਮ ਸੰਧੂ ਨਾਮ ਦੇ ਬੰਦੇ ਨੇ।
ਵੈਪਨ ਸਰ ਕਿੱਥੋਂ?
ਵੈਪਨ ਕਿੱਥੋਂ ਦੀ ਲਿਆਂਦਾ ਸੀਗਾ?
ਵੈਪਨ ਮੈਂ ਤੁਹਾਨੂੰ ਦੱਸ ਰਿਹਾ ਜੀ, ਵੈਪਨ ਦਾ ਜਿਹੜਾ ਹੈਗਾ ਉਹ ਇਹਨਾਂ ਦਾ ਜਿਹੜਾ ਅੱਜ ਕੱਲ੍ਹ ਮੋਡਸ ਆਪਰੈਂਡਾਈ ਹੈ, ਉਹੀ ਹੈ ਵੀ ਇੱਕ ਜਗ੍ਹਾ ਤੇ ਪਾਰਟਿਕੂਲਰ ਇਹ ਰੱਖ ਜਾਂਦੇ ਨੇ, ਉੱਥੇ ਫਿਰ ਇੱਕ ਬੰਦਾ ਦੇ ਲੋਕੇਸ਼ਨ ਸ਼ੇਅਰ ਕਰ ਦਿੰਦੇ ਨੇ ਤੇ ਉੱਥੇ ਇੱਕ ਬੰਦਾ ਆ ਕੇ ਉਹ ਰਿਕਵਰ ਕਰ ਲੈਂਦਾ ਵੈਪਨ, ਜਿਹੜਾ ਬਾਹਰਲਾ ਬੰਦਾ।
ਉਧਰੋਂ ਤਾਂ ਪਾਕਿਸਤਾਨ ਵੱਲੋਂ ਤਾਂ ਨਹੀਂ ਆਇਆ, ਤਾਂ ਪੁੱਛ ਰਿਹਾ।
ਨਹੀਂ, ਮੈਂ ਹਾਲੇ ਲੱਗ ਤਾਂ ਨਹੀਂ ਰਿਹਾ ਜੀ। ਮੇਬੀ ਜੇ ਹੋਇਆ ਤਾਂ ਨਿਕਲ ਜੂਗਾ। ਉਹਦੀ ਪਿੱਛੇ ਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਜਿਹੜੇ ਪੁਆਇੰਟ ਤੇ ਰੱਖਿਆ ਗਿਆ, ਉੱਥੇ ਕੌਣ ਹੋਰ ਆ ਕੇ ਰੱਖ ਕੇ ਗਏ।
ਕਿੰਨੀ ਐਕਸਟੋਰਸ਼ਨ ਮੰਗੀ ਗਈ ਹੈ ਜੀ ਇਹਨਾਂ ਤੋਂ?
ਹਾਂਜੀ, ਨਹੀਂ, ਗੱਡੀ ਇਹਨਾਂ ਚੋਂ ਜਿਹੜਾ ਸੁਖਮਨਦੀਪ ਸਿੰਘ ਹੈ, ਉਹਦਾ ਹੈਗਾ ਜੀ ਇਹ।
ਸਰ, ਇਹ ਰੈਕੀ ਕਿੰਨੇ ਦਿਨਾਂ ਤੋਂ ਚੱਲ ਰਹੀ ਸੀ ਤੇ ਕੋਈ ਕਾਲਸ ਵਗੈਰਾ ਪਹਿਲਾਂ ਕੋਈ ਵੌਇਸ?
ਕਾਲ ਕੋਈ ਨਹੀਂ ਕੀਤੀ ਹਲੇ ਇਹਨਾਂ ਨੇ। ਰੈਕੀ ਜਿਹੜੀ ਹੈਗੀ ਉਹ 4 ਤੋਂ 5 ਦਿਨ ਪਹਿਲਾਂ ਤੋਂ ਹੀ ਇਹ ਕਰਕੇ ਗਏ ਸੀ ਵੀ ਕੋਈ ਹਲੇ ਮੰਗੀ ਨਹੀਂ ਗਈ, ਮੈਂ ਉਹੀ ਦੱਸ ਰਿਹਾ ਨਾ ਤੁਹਾਨੂੰ ਜੀ ਵੀ।
ਕੋਈ ਐਕਸਟੋਰਸ਼ਨ ਮੰਗੀ ਨਹੀਂ ਹੈ?
ਪਹਿਲਾਂ ਤੋਂ ਕੋਈ ਕੇਸ ਹੈਗੇ ਨੇ ਜਾਂ?
ਨਹੀਂ, ਇਹਨਾਂ ਦੇ ਹਲੇ ਕੋਈ ਇੰਨਾ ਪਾਰਟਿਕੂਲਰ ਨਹੀਂ ਇਸ ਚੀਜ਼ ਦਾ ਐਕਸਟੋਰਸ਼ਨ ਦਾ। ਇਹ ਉਮਰ ਇਹ ਸਾਰੇ ਜੀ 24, 25, 26 ਇਸ ਰੇਂਜ 'ਚ ਹੈਗੇ ਨੇ ਸਾਰੇ ਬੰਦੇ।
ਸਰ, ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ ਸਰ? ਕਿਉਂਕਿ ਇਹ ਸਾਰੇ ਮਜੀਠਾ ਦੇ ਹੀ ਰਹਿਣ ਵਾਲੇ ਹੈ। ਇਹ ਕੋਈ ਲੋਕਲ ਇਨਵੋਲਵਮੈਂਟ ਸਰ ਸਾਹਮਣੇ ਆ ਰਹੀ ਹੈ?
ਜੀ ਨਹੀਂ, ਲੋਕਲ ਇਨਵੋਲਵਮੈਂਟ ਦਾ ਹਲੇ ਤੱਕ ਕੋਈ ਸਾਡੇ ਕੋਲ ਆਇਆ ਨਹੀਂ ਹੈਗਾ। ਸਾਰੇ ਉੱਧਰ ਦੇ ਹੀ ਰਹਿਣ ਵਾਲੇ ਆ। ਬਾਹਰੋਂ ਹੀ ਇਹਨਾਂ ਨੂੰ ਟਾਰਗੇਟ ਚੂਜ਼ ਮਿਲਿਆ ਸੀ ਵੀ ਇੱਥੇ ਉਹਦਾ ਘਰ ਹੈਗਾ, ਜਾ ਕੇ ਦੇਖ ਕੇ। ਉਹ ਪ੍ਰਭਜੀਤ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ, ਉਹ 5 ਤੋਂ 6 ਦਿਨ ਪਹਿਲਾਂ ਤੋਂ ਆ ਕੇ ਉੱਥੇ ਰੇਕੀ ਕਰਕੇ ਗਿਆ ਸੀਗਾ ਤੇ ਫਿਰ ਇਹਨਾਂ ਨੇ ਆਪਣਾ ਪੂਰਾ ਆ ਕੇ ਰਾਤ ਨੂੰ ਉਹਨੇ ਇਹਨਾਂ ਨੂੰ ਘਰ ਦਿਖਾਇਆ ਵੀ ਆਹ ਘਰ ਹੈ ਤੇ ਦੋ ਬੰਦੇ ਉੱਤਰ ਕੇ ਉੱਥੇ
ਏਕਮ ਸੰਧੂ ਇਮੀਗ੍ਰੇਸ਼ਨ ਕੰਪਨੀ ਵੀ ਰਨ ਕਰਦਾ ਸੀਗਾ Mohali ਪਹਿਲਾਂ ਜੀ?
ਨਹੀਂ, ਮੈਨੂੰ ਨਹੀਂ ਆਈਡੀਆ। ਦੇਖ ਲੈਂਦੇ ਆ ਜੀ, ਜੇ ਹੋਊਗਾ ਕੋਈ। ਹੁਣ ਉਹ ਕਰ ਰਹੇ। ਇਹ ਤਾਂ ਪੰਡੋਰੀ ਵੜੈਚ ਅੰਮ੍ਰਿਤਸਰ ਦਿਹਾਤੀ ਦਾ ਰਹਿਣ ਵਾਲਾ ਜੀ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੋਵੇ, ਹੋਰ ਵੀ ਲੋਕ ਟਾਰਗੇਟ ਤੇ ਕੁਝ?
ਨਹੀਂ, ਬਿਲਕੁਲ, ਇਹਨਾਂ ਦੇ ਟਾਰਗੇਟ ਤੇ ਅਲੱਗ-ਅਲੱਗ ਸਾਡੇ ਕੋਲ ਬੰਦੇ ਆਏ ਹੈਗੇ ਆ ਵੀ ਇਹਨਾਂ ਦੇ ਜਿਹੜੇ ਦੋ ਤਿੰਨ ਕਿਤੇ ਇਹਨਾਂ ਨੇ ਅੰਮ੍ਰਿਤਸਰ ਏਰੀਏ 'ਚ, ਪਠਾਨਕੋਟ ਕੋਈ ਟਾਰਗੇਟ ਕਰਨਾ ਸੀਗਾ। ਉਹ ਅਸੀਂ ਹੁਣ ਉਹ ਅੱਗੇ ਵੀ ਸ਼ੇਅਰ ਕਰਾਂਗੇ ਜਿੰਨੇ ਕਿ ਇਹਨਾਂ ਤੋਂ ਲੀਡ ਸਾਨੂੰ ਮਿਲਣਗੀਆਂ ਤੇ ਬਾਕੀ ਵੀ ਦੇਖ ਰਹੇ ਹਾਂ ਬੈਕਵਰਡ ਐਂਗਲ ਵੀ ਹੋਰ ਕਿੱਥੇ ਕਿੱਥੇ ਅਗਰ ਕੋਈ ਕ੍ਰਾਈਮ ਇਹਨਾਂ ਨੇ ਕੀਤਾ ਹੋਇਆ ਤਾਂ ਉਸ ਦੇ ਰਿਗਾਰਡਿੰਗ।
ਤੇ ਸਰ, ਇਹ ਸਿੱਧਾ ਵਾਰਦਾਤ ਨੂੰ ਅੰਜਾਮ ਦੇ ਕੇ ਭੱਜ ਗਏ ਸੀ ਜਾਂ ਕਿਤੇ ਇਹਨਾਂ ਨੇ ਕੋਈ ਸ਼ੈਲਟਰ ਲਿੱਤਾ?
ਨਹੀਂ, ਇੱਥੋਂ ਵਾਰਦਾਤ ਤੋਂ ਬਾਅਦ ਤੋਂ ਅਸੀਂ ਟਰੇਸ ਕਰਨ ਲੱਗੇ ਹੋਏ ਸੀ, ਨਿਕਲ ਗਏ ਸੀ ਵਾਪਸ ਸਿੱਧਾ ਨਾ, ਇੱਥੇ ਨਹੀਂ ਰੁਕੇ।
ਗ੍ਰਿਫਤਾਰੀਆਂ ਸਰ ਕਿੱਥੋਂ ਹੋਈਆਂ ਸਰ ਇਹਨਾਂ ਦੀ?
ਗ੍ਰਿਫਤਾਰੀਆਂ ਅਸੀਂ ਅੰਮ੍ਰਿਤਸਰ ਤੋਂ ਹੀ ਕੀਤੀਆਂ ਜੀ।
ਜਿਹੜਾ ਪਿਸਟਲ ਆ 30 ਬੋਰ ਦਾ, ਇਹ ਇੰਡੀਅਨ ਮੇਡ ਆ ਕਿ ਜਾਂ ਸਰ ਵਿਦੇਸ਼ੀ?
ਨਹੀਂ, ਲੋਕਲ ਮੇਡ ਹੀ ਹੈ ਜੀ, ਹਾਂਜੀ।
ਸਰ, ਗੱਡੀ ਵੀ ਇੱਥੇ ਦੀ ਲੋਕਲ ਹੀ ਸੀਗੀ?
ਪਾਕਿਸਤਾਨ। ਹਾਂਜੀ, ਨਹੀਂ, ਗੁਰਦਾਸਪੁਰ ਦੀ ਰਜਿਸਟਰਡ ਹੈ ਗੱਡੀ। ਗੁਰਦਾਸਪੁਰ ਦਾ ਹੀ ਨੰਬਰ ਸੀ ਨਾ? ਫਤਿਹਗੜ੍ਹ ਗੁਰਦਾਸਪੁਰ।
ਤੇ ਕਿਰਾਏ ਤੇ ਲਿਆਂਦੀ ਸੀ ਜਾਂ ਕਿਵੇਂ, ਕਾਹਦੇ ਲਈ ਲੈ ਕੇ ਇਹ ਕਿਰਾਏ ਤੇ ਲੈ ਕੇ ਆਂਦੀ ਸੀਗੀ ਗੱਡੀ?
ਹਾਂਜੀ? ਨਹੀਂ, ਇਹਦੀ ਆਪਣੀ ਹੈ, ਜਿਹੜਾ ਸੁਖਮਨਦੀਪ ਸਿੰਘ ਹੈ, ਇਹਦੀ ਮਾਲਕੀਅਤ ਹੈਗੀ ਹੈ ਜੀ ਇਹਦੀ।
ਸਰ, ਇਹਨਾਂ ਦੀ ਸਿੱਧਾ ਜਿਹੜੇ ਚਾਰ ਅਕਿਊਜ਼ ਨੇ, ਇਹਨਾਂ ਦੀ ਸਿੱਧਾ ਏਕਮ ਸੰਧੂ ਨਾਲ ਕਿਹਦੇ ਨਾਲ ਡਾਇਰੈਕਟ ਗੱਲਬਾਤ?
ਨਹੀਂ, ਇਹਨਾਂ ਦੀ ਜਿਹੜਾ ਸੁਖਮਨਦੀਪ ਸਿੰਘ ਹੈ, ਇਹਦੀ ਹੀ ਹੈ ਏਕਮ ਸੰਧੂ ਨਾਲ।
ਇਹਦੇ ਨਾਲ।
ਹਾਂਜੀ, ਇਹ ਜਿਹੜੇ ਬਾਕੀ ਤਿੰਨ ਹੈ, ਉਹ ਇਹਦੇ ਜਿਹੜੇ ਦੋਸਤ ਹੈ, ਉਹਨਾਂ ਦੇ ਕਹਿਣ ਤੇ ਨੇ ਮੋਡਿਊਲ ਤਿਆਰ ਕੀਤਾ ਕਿ ਆਪਾਂ ਜਿਹੜੀ ਹੈਗੀ ਐਦਾਂ ਫਾਇਰਿੰਗ ਕਰਕੇ ਐਕਸਟੋਰਸ਼ਨ ਕਰਾਂਗੇ ਤੇ ਇਹਨਾਂ ਤੋਂ ਪੈਸੇ ਲਵਾਂਗੇ।
ਸਰ, ਸੁਖਮਨਦੀਪ ਨੇ ਕੁਝ ਦੱਸਿਆ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਏਕਮ ਸੰਧੂ ਦੇ ਨਾਲ ਕਿਸ ਤਰ੍ਹਾਂ?
ਇਹ ਪੁਰਾਣੇ ਦੋਸਤ ਹੈ ਜੀ ਇੱਥੇ ਦੋਨੋਂ ਅੰਮ੍ਰਿਤਸਰ ਦੇ ਹੀ ਹੈਗੇ।
ਇਹਦੇ ਕਹਿਣ ਤੇ ਪਹਿਲਾਂ ਵੀ ਕੋਈ ਵਾਰਦਾਤ ਕੀਤੀ?
ਨਹੀਂ, ਪਹਿਲਾਂ ਮੈਂ ਉਹੀ ਦੱਸ ਰਿਹਾ ਤੁਹਾਨੂੰ, ਇਹਨਾਂ ਨੇ ਟਾਰਗੇਟ ਚੂਜ਼ ਕੀਤੇ ਸੀਗੇ ਵੀ ਅਸੀਂ ਪਠਾਨਕੋਟ, ਅੰਮ੍ਰਿਤਸਰ ਅਲੱਗ-ਅਲੱਗ ਜਗ੍ਹਾ ਕਰਾਂਗੇ, ਬਟ ਹਲੇ ਐਗਜ਼ੀਕਿਊਟ ਮੈਨੂੰ ਲੱਗਦਾ ਨਹੀਂ ਉਹ ਹੋ ਪਾਇਆ ਸੀਗਾ। ਤਾਂ ਹਲੇ ਕਰ ਰਹੇ ਸੀ ਅਲੱਗ-ਅਲੱਗ ਜਗ੍ਹਾ ਰੇਕੀ ਤੇ ਕੋਈ ਇਹਨਾਂ ਨੇ ਇਹ ਪੁਆਇੰਟ ਚੁਣਿਆ ਸੀਗਾ Mohali ਦਾ।
ਮਤਲਬ ਈਜ਼ੀ ਮਨੀ ਕਮਾਉਣ ਦਾ ਇਹਨੂੰ।
ਜੀ, ਉਹ ਤਾਂ ਹੈ ਹੀ ਹੈ, ਬਿਲਕੁਲ ਬਿਲਕੁਲ ਬਿਲਕੁਲ।
ਜੀ।
ਤੇ ਇਹ ਏਕਮ ਸੰਧੂ ਦੀ ਜਿਹੜੀ ਹੈਗੀ ਆ, ਇਹ ਜਿਹੜੀ ਕੰਪਨੀ, ਇਹਦੇ ਫਸਟ ਏਕਮ ਸੰਧੂ ਦੀ ਵੀ ਫਸਟ ਅਟੈਂਪਟ ਹੈਗੀ ਕਿ ਉਹਦੀ ਆਪਣੀ ਪਹਿਲੀ ਕੋਈ ਨਜ਼ਰ?
ਨਹੀਂ, ਉਹਦੇ ਪਹਿਲਾਂ ਵੀ ਹੈਗੇ ਜੀ।
ਉਹਦੀ ਪਹਿਲਾਂ?
ਜੀ, ਹਾਂਜੀ, ਫਰਾਂਸ ਬੇਸਡ ਹੈ ਉਹ, ਹੁਣ ਇਸ ਟਾਈਮ ਫਰਾਂਸ।
ਇਹਨਾਂ ਬੰਦਿਆਂ ਦੀ ਫਸਟ ਸੀ?
ਇਹਨਾਂ ਦੀ ਤਾਂ ਹਾਲੇ ਤੱਕ ਸਾਨੂੰ ਇਹੀ ਲੱਗ ਰਹੀ ਹੈ। ਜੇ ਹੁਣ ਕੋਈ ਕ੍ਰਿਮੀਨਲ ਐਂਗਲ ਹੋਰ ਦੇਖ ਰਹੇ ਹਾਂ, ਬਾਕੀ ਵੀ ਅਸੀਂ ਟਾਈ ਅਪ ਕਰ ਰਹੇ ਹਾਂ ਡਿਸਟ੍ਰਿਕਟਸ ਨਾਲ, ਜੇ ਉੱਥੇ ਕੋਈ ਲੋਕਲ ਇਹਨਾਂ ਨੇ ਪਹਿਲਾਂ ਕੀਤਾ ਹੋਵੇ ਮੇਬੀ।
ਸਰ, ਪ੍ਰੋਫਾਈਲ ਵੈਸੇ ਕੀ ਹੈ ਇਹਨਾਂ ਦਾ?
ਨਹੀਂ, ਗਰੀਬ ਟਾਈਪ ਹੈ, ਦੋ ਤਾਂ ਬੰਦੇ ਨਸ਼ੇ ਦੇ ਵੀ ਕਰਨ ਦੇ ਵੀ ਆਦੀ ਹੈਗੇ ਇਹਨਾਂ ਦੇ ਵਿੱਚ ਤਾਂ।
Drug addicts ਹੈਗੇ।
ਹਾਂਜੀ, ਇਸੇ ਕਰਕੇ ਨਾ ਤਾਂ ਹੋਰ ਕੋਈ ਠੀਕ ਹੈ ਜੀ।
ਸਰ, ਕਿਉਂਕਿ 15 ਅਗਸਤ ਦਾ ਵੀ ਥੋੜਾ ਜਿਹਾ ਚੱਲ ਰਿਹਾ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ, ਕਿਉਂਕਿ ਦੇਖੋ ਬਹੁਤ ਸੈਂਸਿਟਿਵ ਪਲੇਸ ਹੈ, ਟਰਾਈ ਸਿਟੀ ਦਾ ਪਾਰਟ ਹੈ, ਉਸ ਨੂੰ ਲੈ ਕੇ ਵੀ mohali ਪੁਲਿਸ ਕਿਸ ਤਰ੍ਹਾਂ ਸਰ ਕਰ ਰਹੀ?
ਜੀ ਨਹੀਂ, 15 ਅਗਸਤ ਨੂੰ ਲੈ ਕੇ ਤਾਂ ਸਾਡੇ ਡੇਲੀ ਦੇ ਜਿਹੜੇ ਆਪਰੇਸ਼ਨਸ ਆ ਚੱਲ ਰਹੇ ਆ। ਤੁਸੀਂ 2-3 ਦਿਨ ਪਹਿਲਾਂ ਅਸੀਂ ਸਾਰੇ ਪੀਜੀਸ ਚੈੱਕ ਕੀਤੇ ਸੀਗੇ, ਫਿਰ ਇੱਕ ਦਿਨ ਅਸੀਂ ਹੋਟਲਸ ਜਿਹੜੇ ਹੈਗੇ ਉਹ ਸਾਰੇ ਚੈੱਕ ਕੀਤੇ ਆ ਕਿ ਬਾਹਰੋਂ ਕੋਈ ਇਦਾਂ ਦੇ ਬੰਦੇ ਆ ਕੇ ਨਾ ਰੁਕ ਜਾਣ। ਡੇਲੀ ਜਿਹੜਾ ਈਵਨਿੰਗ 'ਚ ਹੈਗਾ, ਅਸੀਂ ਕਰਾਊਡਡ ਪਲੇਸਿਸ, ਜਿੰਨੀਆਂ ਮਾਰਕੀਟਸ ਹੈਗੀਆਂ ਸਾਡੀਆਂ, ਜਿੰਨੇ ਮਾਲਸ ਹੈਗੇ ਆ, ਉੱਥੇ ਅਸੀਂ ਰੈਗੂਲਰ ਚੈਕਿੰਗ ਵੀ ਕਰ ਰਹੇ ਹਾਂ। ਫਲੈਗ ਮਾਰਚਸ ਵੀ ਪੁਲਿਸ ਨੇ ਕੀਤੇ ਆ। ਐਂਟੀ ਸੈਬੋਟੇਜ ਟੀਮ ਸਾਡੀਆਂ ਹੈਗੀਆਂ ਜਿਹੜੀਆਂ, ਉਹ ਵੀ ਜਿੰਨੀਆਂ ਆਹ ਕਰਾਊਡਡ ਪਲੇਸਿਸ ਹੈਗੀਆਂ ਉਹਨਾਂ ਨੂੰ ਚੈੱਕ ਕਰ ਰਹੀਆਂ ਜੀ। ਗਵਰਨਮੈਂਟ ਬਿਲਡਿੰਗਸ ਜਿੰਨੀਆਂ ਹੈਗੀਆਂ ਉਹਨਾਂ ਤੇ ਅਸੀਂ ਡੇਲੀ ਟੂ ਡੇਲੀ ਮੋਨੀਟਰਿੰਗ ਕਰ ਰਹੇ ਹਾਂ। ਪੈਟਰੋਲਿੰਗ ਐਂਡ ਨਾਕੇ ਜਿਹੜੇ ਨੇ ਉਹ ਕੰਟੀਨਿਊਸਲੀ ਚੱਲ ਰਹੇ ਸ਼ਾਮ ਦੇ ਟਾਈਮ 'ਚ ਪਾਰਟਿਕੂਲਰਲੀ ਜਦੋਂ ਲੋਕ ਬਾਹਰ ਹੁੰਦੇ ਨੇ ਤਾਂ ਉਹ ਵੀ। ਤੇ ਫਿਰ ਸਿਟੀ ਸੀਲਿੰਗ ਪਲਾਨ ਦੋ ਵਾਰੀ ਅਸੀਂ ਪਿਛਲੇ ਹਫਤੇ 'ਚ ਕੀਤਾ ਹੈਗਾ ਕਿ ਜਿੰਨੀ ਵੀ ਸਿਟੀ ਸਾਡੀ mohali ਦੀਆਂ ਐਂਟਰੀਜ਼ ਹੈਗੀਆਂ ਕਿ ਉਹਨਾਂ ਨੂੰ ਇੱਕ ਵਾਰੀ ਪ੍ਰੋਪਰਲੀ ਚੈੱਕ ਕੀਤਾ ਜਾਵੇ, ਬੰਦੇ ਜਿਹੜੇ ਆ ਜਾਂਦੇ ਆ, ਤਾਂ ਉਹਦੇ ਤੇ ਰੈਗੂਲਰ ਅਸੀਂ ਲੱਗੇ ਹੋਏ ਹਾਂ।
ਕੋਆਰਡੀਨੇਸ਼ਨ ਸਰ ਕਿਸ ਤਰ੍ਹਾਂ ਦਾ? ਹਰਿਆਣਾ, ਹਿਮਾਚਲ, ਚੰਡੀਗੜ੍ਹ ਸਾਰਾ ਨਾਲ?
ਨਹੀਂ, ਕੋਆਰਡੀਨੇਸ਼ਨ ਨਾਲ ਅੰਬਾਲਾ ਪੁਲਿਸ ਨਾਲ, ਚੰਡੀਗੜ੍ਹ ਪੁਲਿਸ ਨਾਲ, ਪੰਚਕੂਲਾ ਨਾਲ, ਸਾਡੀ ਥੋੜਾ ਜਿਹਾ ਏਰੀਆ ਜਿਹੜਾ ਹੈਗਾ ਮੁੱਲਾਂਪੁਰ ਸਾਈਡ ਦਾ ਬੱਦੀ ਨਾਲ ਵੀ ਲੱਗਦਾ, ਹਿਮਾਚਲ ਪ੍ਰਦੇਸ਼ ਨਾਲ, ਤਾਂ ਉਹਨਾਂ ਨਾਲ ਵੀ ਟਾਈ ਅਪ ਕਰ ਰਹੇ ਹਾਂ ਕਿ ਉਹ ਕਿੱਥੇ ਕਿੱਥੇ ਨਾਕੇ ਲਗਾਉਂਦੇ ਆ, ਤਾਂ ਅਸੀਂ ਉਹਨਾਂ ਰੋਡਸ ਨੂੰ ਮਤਲਬ ਤਾਂ ਕਿ ਮਲਟੀਪਲਿਸਿਟੀ ਨਾ ਹੋ ਜਾਵੇ ਵੀ ਇੱਕੋ ਰੋਡ ਤੇ ਡਬਲ ਡਬਲ ਨਾਕੇ, ਤਾਂ ਉਹਦਾ ਕੋਈ ਪੁਆਇੰਟ ਨਹੀਂ ਹੈਗਾ। ਤੇ ਅਸੀਂ ਫੋਰਸ ਜਿਹੜੀ ਆਪਣੀ ਡਿਸਟ੍ਰੀਬਿਊਟ ਕਰਕੇ ਉਹਨਾਂ ਨਾਲ ਆਪਣੇ ਨਾਕਾ ਵਗੈਰਾ ਦੀ ਪਲੇਸਮੈਂਟ
ਸਰ, ਖਾਸ ਤੌਰ ਤੇ ਨਾਈਟ ਪੈਟਰੋਲਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ?
ਨਹੀਂ, ਨਾਈਟ ਪੈਟਰੋਲਿੰਗ ਲਈ ਜੀ ਡੇਲੀ ਦੇ ਜਿਹੜੇ ਹੈਗੇ ਆ ਸਾਡੇ, ਘੱਟੋ ਘੱਟ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਦੋ ਗਜ਼ਟਿਡ ਅਫਸਰ ਤਾਂ ਪੱਕੇ ਸਾਡੇ ਸਿਟੀਜ਼ ਦੇ ਵਿੱਚ ਤੇ ਇੱਕ ਇੱਕ ਰੂਰਲ ਏਰੀਆ 'ਚ, ਦੋਨੇ ਪਾਸੇ, ਖਰੜ ਵਾਲੇ ਪਾਸੇ ਤੇ ਇੱਕ ਉੱਧਰ, ਤਾਂ 4 ਤੋਂ 5 ਸਾਡੇ ਗਜ਼ਟਿਡ ਅਫਸਰ ਬਾਹਰ ਹੁੰਦੇ ਆ ਜੀ। ਉਸ ਤੋਂ ਇਲਾਵਾ ਜਿਹੜੀ ਹੈਗੀ ਆ ਫੋਰਸ ਸਾਡੀ ਡਿਪਲੋਇਡ ਹੈ, PCR vehicles ਰਾਤ ਨੂੰ ਡਿਪਲੋਇਡ ਹੈ। ਜਿਹੜੇ ਬੰਦੇ ਰਾਤ ਨੂੰ ਮਤਲਬ ਨਹੀਂ ਠੀਕ ਲੱਗ ਰਿਹਾ, ਅਸੀਂ 109 CrPC ਦੀਆਂ ਕਾਰਵਾਈਆਂ ਉਹਨਾਂ ਤੇ ਕਰ ਰਹੇ ਹਾਂ ਜੀ, ਬਿਲਕੁਲ।
ਠੀਕ ਹੈ।